ਅੱਜ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੁਲਿਸ ਤੇ ਕਿਸਾਨਾਂ ਚ ਕੁਝ ਕਲੈਸ਼ ਹੋਣ ਬਾਰੇ ਨਿਊਜ਼ ਚੱਲ ਰਹੀ ਹੈ ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ 16 5 25 ਨੂੰ ਇੱਕ ਹਾਈ ਕੋਰਟ ਦੇ ਆਦੇ ਮੁਤਾਬਕ ਇੱਕ ਬੈਂਕ ਨੂੰ ਪੋਜ਼ੀਸ਼ਨ ਦਿਵਾਉਣਾ ਸੀਗਾ ਕਿਸੇ ਇੱਕ ਪ੍ਰਾਪਰਟੀ ਦਾ ਐਚ ਡੀ ਬੀ ਬੈਂਕ ਹੈਗਾ ਔਰ ਐਸ ਐਚਓ ਬੀ ਡਿਵੀਜ਼ਨ ਸੁਖਵੀਰ ਸਿੰਘ ਦਾ ਏਰੀਆ ਸੀਗਾ ਉੱਥੇ ਉਹ ਰਜਿਸਟਰਡ ਦੀ ਹਾਜ਼ਰੀ ਵਿੱਚ ਬਕਾਇਦਾ ਉਹਦਾ ਪੋਜ਼ੀਸ਼ਨ ਪੀਸਫੁਲੀ ਦਿਵਾਤਾ ਬੈਂਕ ਨੂੰ ਹਾਈ ਕੋਰਟ ਦੇ ਸਪੈਸ਼ਲ ਆਰਡਰ ਸੀ ਲਾਸਟ ਓਪਰਚੁਨਿਟੀ ਮਿਲੀ ਸੀ ਉਹਦੀ ਕੰਪਲਾਈਅੰਸ ਕੀਤੀ ਗਈ ਐਸ ਪਰਲਾ ਜੋ ਵੀ ਪੁਲਿਸ ਫੋਰਸ ਦਿੱਤੀ ਜਾਂਦੀ ਹੈ ਉਹ ਦਿੱਤੀ ਗਈ ਉਸ ਤੋਂ ਬਾਅਦ ਬਲਵਿੰਦਰ ਸਿੰਘ ਮਾਲ ਜਿਹੜੇ ਕਿਸਾਨ ਆਗੂ ਨੇ 16 ਤਰੀਕ ਨੂੰ ਸ਼ਾਮ ਨੂੰ ਹੀ ਉਸੇ ਜਗ੍ਹਾ ਤੇ ਆ ਕੇ ਉਹਨਾਂ ਨੇ ਧਰਨਾ ਲਾ ਦਿੱਤਾ ਸੀ ਦਰੀਬਸ਼ਾ ਕੇ ਔਰ ਉੱਥੇ ਫਿਰ ਐਸ ਐਚ ਓ ਸਾਡੇ ਏ ਡੀ ਸੀ ਪੀ ਸ਼੍ਰੀ ਹਰਪਾਲ ਜੀ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਉਹਨਾਂ ਨੂੰ ਫਿਰ ਸਾਰੀ ਗੱਲ ਸਮਝਾਈ ਵੀ ਇਹ ਹਾਈ ਕੋਰਟ ਦਾ ਆਰਡਰ ਦੇ ਮੁਤਾਬਕ ਇਹਦੀ ਕੰਪਲਾਈਅੰਸ ਹੋਈ ਹੈ ਇਹ ਤਾਂ ਪ੍ਰਦੇਸ਼ਨ ਦਾਵਾ ਨਹੀਂ ਸੀਗਾ ਪਰ ਉਹ ਨਹੀਂ ਮੰਨਦੇ ਸੀ ਪਰ ਫਿਰ ਵੀ ਉਹਨਾਂ ਨੇ ਕਾਫੀ ਉਹਨਾਂ ਨੂੰ ਸਮਝਾਇਆ ਉਹ ਉਥੋਂ ਚਲੇ ਗਏ ਪਰ ਬਾਅਦ ਵਿੱਚ ਉਹਨਾਂ ਨੇ 17 ਤਰੀਕ ਨੂੰ ਇੱਕ ਵਾਇਰਲ ਕੀਤਾ ਆਪਣਾ ਮੈਸੇਜ ਐਸ ਐਚ ਓ ਦੇ ਖਿਲਾਫ ਵੀ ਐਸ ਐਚ ਓ ਨੇ ਇਹ ਗਲਤ ਕੰਮ ਕਰਾਇਆ ਹੈਗਾ ਜਦੋਂ ਕਿ ਐਸ ਐਚ ਓ ਨੇ ਤਾਂ ਹਾਈ ਕੋਰਟ ਦੇ ਆਰਡਰ ਅਨੁਸਾਰ ਕੰਪਲਾਈਂਸ ਕਰਾਈ ਸੀ ਉਹਨੇ ਇਹ ਮੈਸੇਜ ਦਿੱਤਾ ਸੀ ਵੀ ਅਸੀਂ 22 ਤਰੀਕ ਨੂੰ ਭੰਡਾਰੀ ਪੁਲ ਜਾਮ ਕਰਾਂਗੇ ਜਿਹੜਾ ਕਿ ਬਹੁਤ ਹੀ ਦਿ ਕ੍ਰੂਸ਼ਲ ਏਰੀਆ ਹੈਗਾ ਉਹਨੂੰ ਪੱਕੇ ਤੌਰ ਤੇ ਜਾਮ ਕਰ ਦਿਆਂਗੇ ਔਰ ਉਸ ਤੋਂ ਬਾਅਦ 25 20 ਨੂੰ ਇੱਕ ਇਹਨਾਂ ਨੇ ਹੋਰ ਬਾਈਟ ਆਪਣੀ ਵਾਇਰਲ ਕੀਤੀ ਜਿਹਦੇ ਵਿੱਚ ਵੀ ਇਹਨਾਂ ਨੇ ਹੋਰ ਮੰਗਾਂ ਵੀ ਸ਼ਾਮਿਲ ਕਰ ਲਈਆਂ ਸਾਡੀਆਂ ਮੰਗਾਂ ਨਹੀਂ ਮੰਨ ਰੇ ਇੱਕ ਵਿੱਚ ਐਸ ਐਚਓ ਵਾਲੀ ਸਾਰਾ ਇਹਨਾਂ ਨੇ ਉਹ ਸਾਰੀਆਂ ਗੱਲਾਂ ਪੱਤਾ ਕੀਤੀਆਂ ਔਰ ਮਾਜੋ ਡੀਸੀ ਅਮਰਸਰ ਮੈਡਮ ਨੇ ਕੱਲ ਮੀਟਿੰਗ ਕੀਤੀ ਹੈ 21 5 25 ਨੂੰ ਕਰਮਜੀਤ ਸਿੰਘ ਨੰਗਲੀ ਜਿਹੜੇ ਕਿਸਾਨ ਆਗੂ ਨੇ ਡੱਲੇ ਵਾਲ ਗਰੁੱਪ ਦੇ ਉਹ ਆਏ ਸੀਗੇ ਇਹਨਾਂ ਨੂੰ ਵੀ ਬੁਲਾਇਆ ਵਾਰ-ਵਾਰ ਸਾਡੇ ਏਡੀਸੀ ਪੀ ਹਰਪਾਲ ਜੀ ਉਹਨਾਂ ਨੂੰ ਵਾਰ-ਵਾਰ ਫੋਨ ਵੀ ਕਰਦੇ ਰਹੇ ਪਰ ਮੀਟਿੰਗ ਵਿੱਚ ਨਹੀਂ ਆਏ ਔਰ ਡੀਸੀ ਸਾਹਿਬ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਪ੍ਰੋਪਰ ਇਹਨਾਂ ਦਾ ਧਿਆਨ ਦੇ ਕੇ ਸਾਰਾ ਜੋ ਵੀ ਇਹਦਾ ਜੋਗ ਹੱਲ ਹੋ ਜਾਏਗਾ ਇਹਨਾਂ ਨੂੰ ਵਾਰ-ਵਾਰ ਬੁਲਾਉਂਦੇ ਰਹੇ ਇਹ ਨਹੀਂ ਆਏ ਅੱਜ ਇਹਨਾਂ ਨੇ 22 ਤਰੀਕ ਨੂੰ ਐਲਾਨ ਕੀਤਾ ਸੀਗਾ ਵੀ ਅਸੀਂ ਭੰਡਾਰੀ ਪੁਲ ਜਾਮ ਕਰਨਾ ਹੈਗਾ ਇਸ ਕਰਕੇ ਪੁਲਿਸ ਦੇ ਬੰਦੋਬਸਤ ਕੀਤੇ ਹੋਏ ਸੀਗੇ ਸਕਿਉਰਿਟੀ ਅਰੇਂਜਮੈਂਟ ਔਰ ਵਿਦਾਊਟ ਐਨੀ ਪਰਮਿਸ਼ਨ ਇਹਨਾਂ ਨੇ ਆ ਕੇ ਮਾਲਾ ਚੌਂਕ ਜਿਹੜਾ ਹੈਗਾ ਉੱਥੋਂ ਦੀ ਇਹਨਾਂ ਨੇ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਟਰੈਕਟਰ ਟਰਾਲੀਆਂ ਦੇ ਨਾਲ ਔਰ ਉੱਥੇ ਪੁਲਿਸ ਫੋਰਸ ਸਾਡੀ ਮੌਜੂਦ ਸੀ ਜਦੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜ਼ਬਰਦਸਤੀ ਉੱਥੋਂ ਟਰੈਕਟਰ ਟਰਾਲੀਆਂ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਇਹਦੇ ਦਰਮਿਆਨ ਸਾਡੀ ਇੱਕ ਲੇਡੀ ਕਨਸਟਬਲ ਵੀ ਇੰਜਰਡ ਹੋ ਗਈ ਔਰ ਉੱਥੇ ਇੱਕ ਸਕੂਟੀ ਤੇ ਬੱਚੇ ਸੀਗੇ ਦੋ ਉਹ ਵੀ ਇੰਜਰਡ ਹੋਏ ਐ ਦੋ ਇੱਕ ਹੋਰ ਮੋਟਰਸਾਈਕਲ ਰਾਗੀਤ ਸੀਗੇ ਉਹ ਵੀ ਇੰਜਰਡ ਹੋ ਗਏ ਔਰ ਉਹ ਉਹਨਾਂ ਨੂੰ ਫਿਰ ਇਹਨਾਂ ਨੇ ਸੜਕ ਵੀ ਉੱਥੇ ਇਹਨਾਂ ਨੇ ਬਲਾਕ ਕੀਤੀ ਕਾਫੀ ਦੇ ਲੋਕਾਂ ਨੂੰ ਪਰੇਸ਼ਾਨੀ ਪਾਇਆ ਔਰ ਪਬਲਿਕ ਦੀ ਜਿਹੜੀ ਸੇਫਟੀ ਵਾਸਤੇ ਸਾਰੇ ਅਰੇਂਜਮੈਂਟ ਕੀਤੇ ਗਏ ਸੀਗੇ ਔਰ ਇਹਦੇ ਵਿੱਚ ਫਿਰ ਜਿਹੜਾ ਤਾਂ ਐਕਸੀਡੈਂਟ ਇਹਨਾਂ ਨੇ ਕੀਤਾ ਹੈਗਾ ਉਹਦੇ ਅਲੱਗ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਇੱਕ ਲੇਡੀ ਕਨਸਟਬਲ ਜਖਮੀ ਹੋਈ ਹੈ ਔਰ ਦੂਜਾ ਜਿਹੜਾ ਇਹਨਾਂ ਨੇ ਰੋਡ ਬਲੌਕ ਕੀਤੀ ਆ ਵਿਦਆਊਟ ਐਨੀ ਪਰਮਿਸ਼ਨ ਵਿਦਆਊਟ ਐਨੀ ਕਾਜ਼ ਜਦੋਂ ਕਿ ਬਾਰ ਬਾਰ ਇਹਨਾਂ ਨੂੰ ਬੁਲਾਉਂਦੇ ਵੀ ਰਹੇ ਡੀਸੀ ਸਾਹਿਬ ਨੇ ਵੀ ਬੁਲਾਇਆ ਇਹਨਾਂ ਨੂੰ ਉਥੇ ਨੇ ਜਾਣਬੁੱਝ ਕੇ ਇਹਨਾਂ ਨੇ ਉਹ ਰੋਡ ਬਲੌਕ ਕੀਤੀ ਔਰ ਪਬਲਿਕ ਨੂੰ ਪਰੇਸ਼ਾਨੀ ਪਾਇਆ ਉਸੇ ਕਾਫੀ ਜਿਹੜੇ ਅ ਅਬਾਉ 100 ਦੇ ਕਰੀਬ ਹੈਗੀ ਫਿਗਰ ਉਹ ਅਸੀਂ ਰਾਉਂਡ ਅਪ ਕੀਤੇ ਨੇ ਕਿਸਾਨ ਆਗੂ ਔਰ ਜਿਨ੍ਹਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਔਰ ਜੋ ਵੀ ਇਸ ਤਰ੍ਹਾਂ ਕਾਨੂੰਨ ਨੂੰ ਆਪਣੇ ਹੱਥ ਲਏਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਮੈਂ ਡੀਸੀਪੀ ਇਨਵੈਸਟੀਗੇਸ਼ਨ ਤੁਹਾਨੂੰ ਇਹ ਸਾਡਾ ਬਰੀਫ ਕਰ ਰਿਹਾ ਹਾਂ ਬਾਕੀ ਇਹਦੇ ਨਾਲ ਸਾਡੇ ਏਡੀਸੀਪੀ ਹਰਪਾਲ ਜੀ ਉਹ ਵੀ ਤੁਹਾਨੂੰ ਇਹਦੇ ਰਿਗਾਰਡਿੰਗ ਥੋੜਾ ਜਿਹਾ ਬਰੀਫ ਕਰਨਗੇ ਮੈਂ ਸਮੂਹ ਸਤਾਰਜੋ ਪੰਜਾਬੀ ਵੀਰਿਆਂ ਨੂੰ ਦੱਸਣਾ ਚਾਹੁੰਦਾ ਇਹ ਸਾ ਪ੍ਰਵਿੰਦਰ ਸਿੰਘ ਮਾਲ ਜੋ ਸਿੱਧੂਪੁਰ ਗਰੁੱਪ ਦੇ ਇੱਕ ਲੀਡਰ ਨੇ ਜਿਨ੍ਹਾਂ ਦਾ ਸਾਡੇ ਨਾਲ ਚੰਗਾ ਬੋਲਚਾਲ ਸੀ ਇਹ ਜਿਸ ਦਿਨ 16 ਤਰੀਕ ਨੂੰ ਬੈਂਕ ਪਜੈਸ਼ਨ ਲੈਣ ਆਇਆ ਉਸ ਦਿਨ ਇਹਨਾਂ ਨੇ ਬੈਂਕ ਦੀ ਤੇ ਪਰਿਵਾਰ ਦੀ ਗੱਲਬਾਤ ਹੋ ਰਹੀ ਸੀ ਇਸ ਦਾ ਸਾਨੂੰ ਫੋਨ ਆਇਆ ਸੀ ਕਿ ਅਸੀਂ ਸਾਡਾ ਜਿਹੜਾ ਮੈਂਬਰ ਨੂੰ ਨਾਲ ਲੈ ਲਓ ਅਸੀਂ ਉਹਦੀ ਬੈਠ ਕੇ ਉਹਨਾਂ ਨਾਲ ਗੱਲ ਕਰਾਈ ਸੀ ਕਿ ਬੈਂਕ ਵਾਲਿਆਂ ਨਾਲ ਵੀ ਜੋ ਬੈਸਟ ਹੋ ਸਕਦਾ ਪਰਿਵਾਰ ਦੇ ਨਾਲ ਕਰਾਇਆ ਜੋ ਉਹਨਾਂ ਨੇ ਬੈਂਕ ਨਾਲ ਸਭ ਵੀ ਹਾਈ ਕੋਰਟ ਦੇ ਮਾਨਜੁਗ ਦੀ ਕੰਪਲੈਂਸ ਕਰਨੀ ਜ਼ਰੂਰੀ ਆ ਇਸ ਤੋਂ ਬਾਅਦ ਤੁਸੀਂ ਇਹ ਪਰਿਵਾਰ ਆਜੇ ਤਾਂ ਆਪਾਂ ਬੈ ਕੇ ਇਹਨਾਂ ਦੀ ਸੈਟਲਮੈਂਟ ਕਰ ਦਿਆਂਗੇ ਜਿਸ ਬੰਦੀ ਇਹਨੇ ਬਾਅਦ ਦੇ ਵਿੱਚ ਆਣ ਕੇ ਪ੍ਰਵਿੰਦਰ ਸਿੰਘ ਮਾਲ ਨੇ ਉੱਥੇ ਆਣ ਕੇ ਘਰ ਦੇ ਬਾਹਰ ਆ ਕੇ ਇਹਨੇ ਸੀਲ ਕਿਹਾ ਕਿ ਮੈਂ ਤੋੜ ਦੇਣੀ ਆ ਜੋ ਅਸੀਂ ਉੱਥੇ ਗਏ ਦੁਬਾਰਾ ਐਸ ਐਚਓ ਬੀਜਨ ਦੇ ਨਾਲ ਇਸ ਨੂੰ ਬਰੀਫ ਕੀਤਾ ਕਿ ਜਿਹੜੀ ਸੀਲ ਆ ਮਾਨਜੁਗ ਹਾਈ ਕੋਰਟ ਦੇ ਹੁਕਮ ਨਾਲ ਲੱਗੀ ਆ ਜੇ ਤੂੰ ਤੋੜੀ ਤੇ ਇਹਦੇ ਖਿਲਾਫ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਇਹ ਚਲੋ ਇਹਨੂੰ ਸਮਝਾਇਆ ਗਿਆ ਜਿੱਥੇ ਇਹਨੇ ਥੋੜੀ ਜੀ ਐਸ ਐਚਓ ਦੇ ਨਾਲ ਇਹਦੀ ਉਡੀਕ ਗੱਲਬਾਤ ਜਿਹੜੀ ਆ ਇਹਨਾਂ ਨੇ ਉਹਨੇ ਕਿਹਾ ਕਿ ਕਾਨੂੰਨੀ ਕਾਰਵਾਈ ਦੇ ਇਹਨੇ ਉਹਨਾਂ ਮਿਸਬੇ ਵੀ ਕੀਤਾ ਲੇਕਿਨ ਇਹਦੀ ਜੇਰਸੀ ਕੇ ਜਿਹੜਾ ਪੈਸੇ ਜਿਹੜੇ ਆ ਇਹਨੂੰ ਜਿਹੜੇ ਇਹਦੇ ਘਟਾਏ ਜਾਣ ਕਿਤੇ ਜਿਸ ਬੰਦੀ 21 ਤਰੀਕ ਦਾ ਜਿਹੜਾ ਟਾਈਮ ਹੈ ਬੈਂਕਾਂ ਦੇ ਨਾਲ ਰੱਖਿਆ ਗਿਆ ਸੀ ਉਸ ਤੋਂ ਬਾਅਦ ਇਹਨੇ ਨੈਕਸਟ ਡੇ ਆ ਕੇ ਇਹਨੇ ਇੱਕ ਮੈਸੇਜ ਵਾਇਰਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਕਿ 22 ਤਰੀਕ ਨੂੰ ਜਿਹੜਾ ਵਾ ਭੰਡਾਰੀਪੁਰ ਬਲੌਕ ਕੀਤਾ ਜਾਏਗਾ ਅਨਮਿਥੇ ਸਮੀਰੀ ਉਸ ਤੋਂ ਮੰਡੇ ਨੂੰ ਕ੍ਰੀਬ 3 ਦਿਨ ਬਾਅਦ ਇਹਨੇ ਇੱਕ ਬੋਲ ਕੇ ਆਪਣੀ ਜਿਹੜੀ ਆ سوشل মিডিਆ ਦੇ ਉੱਤੇ ਪਾ ਦਿੱਤਾ ਕਿ ਕਿਸਾਨ ਆਗੂ ਜਿਹੜੇ ਸਾਰੇ ਹੁਣ ਹਮ ਹਮਾ ਕੇ ਪੰਡਾਰੀ ਪੁਲ ਤੇ ਪਹੁੰਚੋ ਤੇ ਅਨਮਥੇsemble ਪੰਡਾਰੀ ਪੁਲ ਜਾਮ ਕੀਤਾ ਜਾਊਗਾ ਤੇ ਉਹਦੇ ਵਿੱਚ ਸਰਕਾਰ ਦੇ ਧੌਣ ਚ ਕਿ ਲੱਗ ਡਿਆ ਜਾਏਗਾ ਜੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਨਾ ਕਿ ਜਿਹੜੀਆਂ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਨੇ ਇਹਦੇ ਸਬੰਧੀ 21 ਤਰੀਕ ਨੂੰ ਇਹਨਾਂ ਦੇ ਹੀ ਗਰੁੱਪ ਦਾ ਕਰਮਜੀਤ ਸਿੰਘ ਨੰਗੜੀ ਵੱਲੋਂ ਡੱਲੇਵਾਲ ਗਰੁੱਪੋਂ ਲੋਹੀ ਤਰਨਾਲ ਆਇਆ ਗਿਆ ਸੀ ਜਿੱਥੇ ਇਹਨਾਂ ਦੇ ਸਾਰੇ ਕਿਸਾਨ ਆਗੂਆਂ ਦੀ ਮੰਗਾਂ ਜਿਹੜੀਆਂ ਸੀ ਉਹਨਾਂ ਦੀਆਂ ਕੁਝ ਹਾਈਵੇ ਦੇ ਪੈਸਿਆਂ ਦੀਆਂ ਮੰਗਾਂ ਸੀ ਕੁਝ ਇਹਨਾਂ ਦੀ ਗੜੇਮਾਰੀ ਦੇ ਪੈਸਿਆਂ ਦੀਆਂ ਸੀ ਹੋਰ ਜੋ ਵੀ ਮੰਗਾਂ ਸੀ ਉਹਦੇ ਸੁਮਤੀ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਕਰਾਈ ਗਈ ਔਰ ਪਲਵਿੰਦਰ ਸਿੰਘ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਮੈਸੇਜ ਕੀਤੇ ਇਸਦੇ ਬਲਾਕ ਜਿਹੜਾ ਪ੍ਰਧਾਨ ਹੈ ਜਗਜੀਤ ਸਿੰਘ ਉਸ ਨੂੰ ਫੋਨ ਕੀਤੇ ਗਏ ਜਿਹੜੇ ਸਪੈਸ਼ਲ ਬ੍ਰਾਂਚ ਹੈਗੀ ਆ ਦਿਹਾਤੀ ਦੀ ਉਹਦੇ ਬਰਾੜ ਨੇ ਉੱਥੇ ਸਬ ਇੰਸਪੈਕਟਰ ਉਹਨਾਂ ਨਾਲ ਕਾਲ ਕੀਤੀ ਵੀ ਇਹਨੂੰ ਇਹਨੂੰ ਭੇਜੋ ਸਾਡੇ ਕੋਲ ਮਾਲ ਨੂੰ ਇਹਦੀ ਮੀਟਿੰਗ ਕਰਾਈ ਜਾਈ ਤੇ ਇਹਨਾਂ ਦੀਆਂ ਜਿਹੜੇ ਮਸਲੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ ਲੇਕਿਨ ਇਹਨੇ ਸਵੇਰ ਤੋਂ ਸ਼ਾਮ ਤੱਕ ਜਿਹੜਾ ਵਾ ਇਹਨੇ ਫੋਨ ਬੰਦ ਰੱਖਿਆ ਰਾਤ ਨੂੰ ਕਰੀਬ 9 ਵਜੇ ਡੀਸੀਪੀ ਅਜਨਾਲਾ ਜੀ ਦਾ ਮੈਸੇਜ ਆਇਆ ਸੀ ਕਿ ਤੁਹਾਡੀ ਮਾਲ ਜੀ ਨਾਲ ਗੱਲ ਕਰਾ ਰਹੇ ਮੈਂ ਕਿਹਾ ਬਿਲਕੁਲ ਜੀ ਆਇਆਂ ਨੂੰ ਤੇ ਅਸੀਂ ਗੱਲ ਕਰਕੇ ਉਹਨਾਂ ਨਾਲ ਮਸਲਾ ਹੱਲ ਕਰਦੇ ਲੇਕਿਨ ਅੱਜ ਇਹਨਾਂ ਨੇ ਜਿਹੜਾ ਟਰਾਲੀਆਂ ਲੈ ਕੇ ਬਹੁਤ ਮੌਤ ਮਾਰੀ ਗੱਲ ਆ